ਉਹ ਮਿਲ ਗਿਆ, ਮਿਲ ਗਿਆ, ਮਿਲ ਗਿਆ, ਖਜ਼ਾਨਾ ਮਿਲ ਗਿਆ ਵਾਧੂ। ਹਾਏ, ਹੁਣ ਮੈਂ ਕਿਵੇਂ ਲੈ ਕੇ ਜਾਵਾਂ?
ਹੋਰ ਨਾ ਸੱਪ ਸੁੱਪ, ਹੋਰ ਨਾ ਸੱਪ ਸੁੱਪ ਲੜਾ ਲਈ ਇੱਧਰਲੇ ਪਾਸੇ ਯਾਰ ਜਾ ਕੇ। ਕੀ ਲੱਭੀ ਜਾਨੀ ਤੂੰ?
ਉਹ ਕੁਛ ਨਹੀਂ ਹੁੰਦਾ, ਕੋਈ ਕੁਛ ਨਹੀਂ ਲੜਦਾ। ਆ ਲਫਾਫਾ ਲੈ ਕੇ ਆਈ ਐਡਾ, ਇਹ ਭਰ ਕੇ ਲੈ ਜਾਣਾ ਅੱਜ ਆ ਖਜ਼ਾਨੇ ਨਾਲ।
ਐਵੇਂ ਦਾ ਕਿਹੜਾ ਖਜ਼ਾਨਾ? ਮੈਨੂੰ ਤਾਂ ਕੁਝ ਦਿਸ ਨਹੀਂ ਰਿਹਾ, ਸਾਰਾ ਕਚਰਾ ਹੀ ਲੱਗਦਾ ਪਿਆ।
ਤੁਹਾਨੂੰ ਸਾਰਾ ਕੁਝ ਦੱਸ ਦੂੰਗੀ, ਨਾਲੇ ਦੋਸਤਾਂ ਨੂੰ ਵੀ ਦੱਸ ਦੂੰਗੀ। ਆ ਜਿਹੜਾ ਖਜ਼ਾਨਾ ਮੈਂ ਲੱਭਣ ਲੱਗੀ ਨਾ, ਤੁਸੀਂ ਦੱਸਦੇ ਹੋ ਵੀ ਕੂੜੇ ਚੋਂ ਲੱਭਣ ਲੱਗੀ ਆ। ਇਹ ਜਿਹੜਾ ਖਜ਼ਾਨਾ ਨਾ, ਇਹ ਖਜ਼ਾਨਾ ਨਾ ਗੋਰੇ ਵੇਚਦੇ ਆ $100 ਦਾ, ਕੋਈ $500 ਦਾ, ਹਜ਼ਾਰ ਹਜ਼ਾਰ ਡਾਲਰ ਤੱਕ ਵੇਚਦਾ ਆਹ ਖਜ਼ਾਨਾ।
ਲੈ ਸੱਚੀ, ਆਪਣੀਆਂ ਤਾਂ ਫਸਲਾਂ ਨਹੀਂ ਵਿਕਦੀਆਂ ਤੇ ਲੋਕੀ ਗੋਰੇ ਆਹ ਕਚਰਾ ਵੇਚੀ ਜਾਂਦੇ ਆ।
ਹਾਂਜੀ।
ਪਵਨ, ਜਲਦੀ ਜਲਦੀ ਦੱਸੋ ਆਪਣੇ ਦੋਸਤਾਂ ਨੂੰ, ਉਹ ਉਡੀਕੀ ਜਾਂਦੇ ਆ ਵੀ ਇਹ ਕਿਹੜਾ ਖਜ਼ਾਨਾ ਆਪਾਂ ਲੈ ਕੇ ਆਏ ਆ।
ਹਾਂਜੀ, ਆਪਾਂ ਜ਼ਰੂਰ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੂੰ ਕਮੈਂਟ ਕੀਤੇ ਸੀ ਜੀ। ਸਭ ਤੋਂ ਪਹਿਲਾਂ ਨਾਂ ਜੀ ਗੁਰਦਾਸ ਵਿਪ, ਇਹ ਨੇ ਜੀ ਗੰਗਾਨਗਰ ਤੋਂ। ਉਸ ਤੋਂ ਬਾਅਦ ਨੇ ਜੀ ਪ੍ਰਿੰਸਦੀਪ ਕੌਰ, ਇਹ ਨੇ ਜੀ ਫਗਵਾੜਾ ਤੋਂ। ਮੰਦਰ ਸਿੰਘ, ਇਹ ਨੇ ਜੀ ਬਰਨਾਲਾ ਤੋਂ। ਫਿਰ ਨੇ ਜੀ ਸੰਨੀ ਸ਼ਰਮਾ, ਇਹ ਨੇ ਚੰਡੀਗੜ੍ਹ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਪਵਨ, ਆਹ ਕੱਢ ਕੇ ਵੀ ਦਿਖਾਓ।
ਆ ਲੋ, ਆ ਲੋ, ਦੇਖੋ ਖਜ਼ਾਨਾ ਮਸਾਂ।
ਓਹੋ, ਆ ਤਾਂ ਕਚਰਾ ਚੱਕ ਲਈ, ਤੋਰੀਆਂ ਸੁੱਕੀਆਂ ਤੂੰ।
ਇਹ ਆਪਣੇ ਵਾਸਤੇ ਕਚਰਾ ਹੋਊਗਾ। ਆ ਜਿਹੜੇ ਗੋਰੇ ਆ ਨਾ, 100-100 ਡਾਲਰ ਦਾ ਨਿੱਕਾ ਨਿੱਕੀ ਚੀਜ਼ ਦਿੰਦੇ ਆ ਸਿਰਫ।
ਇਹਨਾਂ ਨੂੰ ਸੁੱਕੀਆਂ ਨੂੰ।
ਹੋਰ 100-100 ਡਾਲਰ ਦੇ ਵੇਚਦੇ ਆ। ਇਹਦੇ ਨਾਲ ਤਾਂ ਆਪਾਂ ਨੂੰ ਵੀ ਫਾਇਦਾ ਹੋਣਾ, ਜ਼ਿਮੀਂਦਾਰਾਂ ਨੂੰ ਵੀ, ਤੇ ਨਾਲੇ ਇਹਦੇ ਨਾਲ ਸਿਹਤ ਵੀ ਚੰਗੀ ਹੋ ਜੂਗੀ।
ਆਹ ਤਾਂ ਆਪਣੇ ਇੱਥੇ ਵਾਧੂ ਵੱਲਾਂ ਤੇ ਚੜੀਆਂ ਖੜੀਆਂ ਪਵਨ ਸੁੱਕੀਆਂ ਤੋਰੀਆਂ।
ਹਾਂਜੀ, ਆਪਾਂ ਸੰਧੂ ਸਾਹਿਬ ਕੀ ਕਰਦੇ ਆ, ਜਦੋਂ ਆ ਤੋਰੀਆਂ ਸੁੱਕ ਜਾਂਦੀਆਂ ਆ, ਬੀ ਵੀ ਕੱਢ ਲੈਂਦੇ ਆ ਤੇ ਇਹਨਾਂ ਨੂੰ ਆਪਾਂ ਸਿੱਟ ਦਿੰਦੇ ਆ ਚੁੱਲ੍ਹੇ 'ਚ।
ਤੇ ਬੀ ਵੀ ਪਵਨ ਇੱਕ ਅੱਧੀ ਤੋਰੀ ਦਾ ਸਾਂਭ ਲੈਂਦੇ ਆ, ਬਾਕੀ ਦਾ ਆਪਾਂ ਸਾਰਾ ਕੁਝ ਸਾੜ ਦਿੰਨੇ ਆ।
ਹਾਂਜੀ, ਤੇ ਆਹ ਜਿਹੜੀ ਚੀਜ਼ ਹੈ, ਮੇਰੀ ਭੈਣ ਹੈ ਫੈਕਟਰੀ 'ਚ ਕੰਮ ਕਰਦੀ ਹੈ, ਇਸ ਦੀ ਫੈਕਟਰੀ 'ਚ ਜਿੱਥੇ ਆ ਗੋਰੇ ਇਹਦੇ ਡਾਲਰ ਛਾਪਦੇ ਆ ਇਸ ਚੀਜ਼ ਦੇ।
ਅੱਛਾ, ਜਿਹਨੂੰ ਲੂਫਾ ਕਹਿੰਦੇ ਆ।
ਹਾਂਜੀ, ਗੋਰੇ ਕੀ ਕਰਦੇ ਆ, ਪਹਿਲਾਂ ਇਹਨਾਂ ਦਾ ਛਿਲਕਾ ਉਤਾਰ ਲੈਂਦੇ ਆ।
ਅੱਛਾ,
ਹਾਂਜੀ, ਇਸ ਤਰ੍ਹਾਂ ਸਾਰੇ ਦਾ, ਤੇ ਬੀ ਜਿਹੜੇ ਹੁੰਦੇ ਆ ਉਹਨੂੰ ਕੱਢ ਲੈਂਦੇ ਆ ਅਲੱਗ।
ਠੀਕ। ਅੱਛਾ, ਉਹ ਅੱਡ ਵਿਕ ਜਾਂਦੇ ਆ।
ਹਾਂਜੀ, ਉਹ
ਅੱਛਾ, ਕਚਰਾ ਲਾਹੁਣ ਤੋਂ ਬਾਅਦ ਆ ਅਸਲੀ ਚੀਜ਼ ਵਿੱਚੋਂ ਨਿਕਲਦੀ ਜਿਹੜੀ ਵਿਕਦੀ ਆ।
ਹਾਂਜੀ, ਤੇ ਹੁਣ ਇਹਦੇ ਕੀ ਕੀ ਕੰਮ ਆਉਂਦੇ ਆ, ਆਜੋ ਤੁਹਾਨੂੰ ਦੱਸੀਏ। ਕਦੋਂ ਹੋਵੇ ਤਾਂ ਮੈਂ ਤੁਹਾਨੂੰ ਦੱਸਾਂ, ਇਹਦੇ ਤਾਂ ਵਾਧੂ ਕੰਮ ਨੇ।
ਅੱਛਾ,
ਹਾਂਜੀ, ਨਹਾਉਣ ਦੇ ਵੀ ਕੰਮ ਆਉਂਦੀ ਹੈ, ਕੱਪੜੇ ਧੋਣ ਦੇ ਵੀ ਆਉਂਦੀ ਹੈ, ਬਾਡੀ ਤੇ ਜਿਹੜੇ ਆਪਾਂ ਸਕਰਬਿੰਗ ਵਗੈਰਾ ਕਰਨੀ ਹੁੰਦੀ ਹੈ ਜਾਂ ਪੈਰ ਪੂਰ ਕੂਚਣੇ ਹੁੰਦੇ ਆ, ਤਾਂ ਆਹ ਸਾਰੇ ਕੰਮ ਦਿੰਦੀ ਆ।
ਇਹ ਤਾਂ ਪਵਨ ਆਪਣੇ ਦਾਦੀਆਂ ਤੇ ਬਾਬੇ ਦੱਸਦੇ ਹੁੰਦੇ ਸੀ ਵੀ ਉਹ ਵੀ ਇਹ ਵਰਤਦੇ ਹੁੰਦੇ ਸੀ ਪਹਿਲਾਂ।
ਪਹਿਲਾਂ ਤਾਂ ਆਹੀ ਚੀਜ਼ਾਂ ਵਰਤਦੇ ਸੀ, ਪਰ ਹੁਣ ਆ ਜਿਹੜੀਆਂ ਆਪਾਂ ਪੈਕਿੰਗ ਵਾਲੀਆਂ ਚੀਜ਼ਾਂ ਜ਼ਿਆਦਾ ਲਿਆਉਣ ਲੱਗ ਗਏ, ਪਰ ਪੈਕਿੰਗ ਹੋ ਕੇ ਵੀ ਆਹੀ ਕੁਛ ਆਉਂਦਾ।
ਅੱਛਾ, ਆਹ ਪੈਕਿੰਗ ਪਵਨ, ਅੱਛਾ।
ਹਾਂਜੀ, ਬਾਹਰਲੇ ਦੇਸ਼ ਦੇ ਵਿੱਚ ਆ ਇੱਕ ਪੈਕਿੰਗ ਐਡੀ ਕੁ 5-5 ਡਾਲਰ ਦੀ ਮਿਲਦੀ ਹੈ।
ਅੱਛਾ ਅੱਛਾ, ਐਡੀ ਪੈਕਿੰਗ 5-5 ਡਾਲਰ ਦੀ।
ਹਾਂਜੀ, ਤੇ ਜੇ ਤੁਸੀਂ ਨਹਾਉਣ ਵਾਸਤੇ ਕੋਈ ਵੱਡੇ ਜਿਹੜੇ ਲੂਫਾ ਹੁੰਦੇ ਵੱਡਾ ਆਕਾਰ ਦੇ, ਉਹ ਲੈਣੇ ਹੋਣ ਤਾਂ 20-20, 25-25 ਡਾਲਰ ਦੇ ਮਿਲਦੇ ਆ।
ਅੱਛਾ, ਲੈ ਦੋਸਤੋ, ਤੁਸੀਂ ਆਨਲਾਈਨ ਨੈਟ ਤੇ ਇਹਨਾਂ ਦਾ ਪ੍ਰਾਈਸ ਵੀ ਚੈੱਕ ਕਰ ਸਕਦੇ ਹੋ। ਜੇ ਭਾਂਡੇ ਧੋਣ ਵਾਲਾ ਲੂਫਾ ਲੈਣਾ, ਉਹ 4-4 5-5 ਡਾਲਰ ਦਾ ਬਾਹਰ ਮਿਲਦਾ ਹੈ Amazon ਤੋਂ।
ਤੇ ਜੇ ਇਹਦੇ ਨਾਲ ਦਾ ਵੱਡੇ ਵੱਡੇ ਲੈਣੇ ਆ ਲੂਫੇ, ਤੇ ਇਹਦੇ ਨਾਲ ਦੇ ਦੋਸਤੋ ਤੁਹਾਨੂੰ ਨਹਾਉਣ ਵਾਸਤੇ, ਸਕਰਬਿੰਗ ਵਾਸਤੇ ਇਹ ਤੁਹਾਨੂੰ 15-15 ਡਾਲਰ ਤੇ ਮਿਲਦੇ। ਤੇ ਪਵਨ, ਆਪਾਂ ਭਾਂਡੇ ਭੁੰਡੇ ਧੋ ਕੇ ਵਿਖਾਈਏ ਤੇ ਨਾ ਧੁੱਪਦੇ ਆ ਕਿ ਨਹੀਂ?
ਹਾਂਜੀ ਜ਼ਰੂਰ। ਹੁਣ ਆਪਾਂ ਕੀ ਕਰਨਾ ਦੋਸਤੋ, ਆਪਾਂ ਇਹਨਾਂ ਦੇ ਪੀਸ ਆ ਜਿਹੜੇ ਕਿ ਕੱਟ-ਕੱਟ ਕੇ ਰੱਖ ਲੈਣੇ ਆ ਤੁਸੀਂ ਇਸ ਤਰ੍ਹਾਂ, ਠੀਕ ਹੈ।
ਠੀਕ ਠੀਕ,
ਤੇ ਇਹਨਾਂ ਨੂੰ ਇੱਕ ਵਾਰੀ ਜਿਹੜਾ ਕਿ ਯੂਜ਼ ਕਰਨ ਤੋਂ ਪਹਿਲਾਂ ਵੀ ਵਾਸ਼ ਕਰ ਲਿਓ। ਦੋਸਤੋ, ਜਿਵੇਂ ਆਪਣੇ ਪੁਰਾਣੇ ਬਜ਼ੁਰਗ ਆਹ ਚੀਜ਼ਾਂ ਵਰਤਦੇ ਹੁੰਦੇ ਸੀ ਤਾਂ ਉਹਨਾਂ ਨੂੰ ਕੋਈ ਬਿਮਾਰੀਆਂ ਵੀ ਨਹੀਂ ਲੱਗਦੀਆਂ ਹੁੰਦੀਆਂ ਸੀ, ਤੇ ਅੱਜ ਕੱਲ ਆਪਾਂ ਆਹ ਤਰ੍ਹਾਂ ਤਰ੍ਹਾਂ ਦੇ ਬਰੱਸ਼ ਲਿਆਉਣ ਲੱਗ ਗਏ, ਸਟੀਲ ਵਾਲੇ ਹੋ ਗਏ।
ਬਿਲਕੁਲ। ਪਵਨ, ਇੱਕ ਗੱਲ ਆ ਪਵਨ, ਜਿੰਨੀ ਵਾਰੀ ਕਈ ਵਾਰੀ ਮੈਂ ਸਬਜ਼ੀ ਦੇ ਵਿੱਚੋਂ ਸਟੀਲ ਵਾਲਾ ਬਰੱਸ਼ ਕੱਢ ਕੱਢ ਕੇ ਸੱਟਿਆ, ਤੇ ਜੇ ਬੰਦੇ ਦੇ ਅੰਦਰ ਜਾਵੇ ਤੇ ਤੁਸੀਂ ਹਿਸਾਬ ਲਾ ਲਾ ਵੀ ਨਿਰਾ ਕੈਂਸਰ ਹੀ ਆ।
ਤੇ ਆਹ ਸਟੀਲ ਜਿਹੜੀ ਘਸ ਘਸ ਕੇ ਜਾਂਦੀ ਹੈ, ਤੇ ਇਹ ਸਾਰਾ ਜਿਹੜੇ ਨਾਲੇ ਭਾਂਡੇ ਵੀ ਕਿੰਨੇ ਘਸਾਉਂਦੀ ਹੈ। ਤੇ ਆਹ ਦੇਖੋ ਕਿੰਨੀ ਸੌਫਟ ਜਿਹੀ ਚੀਜ਼ ਹੈ, ਤੇ ਨਾਲੇ ਭਾਂਡੇ ਇਹਦੇ ਨਾਲ ਵੀ ਵਾਧੂ ਚਮਕ ਜਾਂਦੇ ਆ। ਆਜੋ ਆਪਾਂ ਧੋ ਕੇ ਵਿਖਾਗੇ।
ਚੱਲ ਆ ਜਾ।
ਹਾਂਜੀ ਦੋਸਤੋ, ਆਪਾਂ ਤਾਂ ਪਹਿਲਾਂ ਵੀ ਜ਼ਿਆਦਾ ਆਹੀ ਵਰਤਦੇ ਆ, ਤੇ ਹੁਣ ਵੀ ਆਪਾਂ ਅੱਜ ਤਾਂ ਨਵਾਂ ਲਾ ਲਿਆ ਇਹ, ਤੇ ਤੁਸੀਂ ਵੀ ਜਿੰਨਾ ਹੋ ਸਕੇ ਆਹ ਚੀਜ਼ਾਂ ਹੀ ਵਰਤੋ।
ਤੇ ਦੋਸਤੋ ਇਹ ਖਰਾਬ ਨਹੀਂ ਹੁੰਦਾ, ਜਿਵੇਂ ਸਟੀਲ ਵਾਲਾ ਘਸ ਜਾਂਦਾ, ਤੁਸੀਂ ਇੱਕ ਵਾਰੀ ਲਾ ਲਓਗੇ ਤੇ ਤੁਹਾਡੇ 2-2 4-4 ਮਹੀਨੇ ਖਰਾਬ ਨਹੀਂ ਹੁੰਦਾ।
ਹਾਂਜੀ,
ਦਿਖਾਈ ਪਵਨ, ਆਹ ਦੇਖੋ, ਇਹ
ਉਵੇਂ ਦਾ ਉਵੇਂ ਹੀ ਹੋ ਜਾਣਾ। ਵੇਖੋ, ਮੈਂ ਹੁਣ ਤੁਹਾਨੂੰ ਭਾਂਡੇ ਧੋ ਕੇ ਦਿਖਾਉਣੀ ਆ, ਤੇ ਜਦੋਂ ਆਪਾਂ ਇਹਨੂੰ ਧੋਵਾਂਗੇ ਨਾ, ਇਹ ਉਵੇਂ ਦਾ ਉਵੇਂ ਦਾ ਹੀ ਹੋ ਜਾਊਗਾ।
ਸਟੀਲ ਤਾਂ ਜਮਾਂ ਹੀ ਨਹੀਂ ਵਰਤਣੀ ਚਾਹੀਦੀ।
ਬਿਲਕੁਲ ਜੀ। ਸੋ ਤੁਸੀਂ ਕਮੈਂਟ ਕਰਕੇ ਵੀ ਜਰੂਰ ਦੱਸਿਓ ਜੋ ਜੋ ਇਹਨਾਂ ਚੀਜ਼ਾਂ ਨੂੰ ਵਰਤਦੇ ਆ, ਕਿਉਂਕਿ ਕਈ ਘਰਾਂ ਦੇ ਵਿੱਚ ਜਿਹੜੇ ਕਿ ਬਜ਼ੁਰਗ ਆ ਕਹਿੰਦੇ ਵੀ ਆ ਵੀ ਆਹ ਚੀਜ਼ਾਂ ਵਰਤੋ, ਕਿਉਂਕਿ ਉਹ ਪਹਿਲਾਂ ਵਰਤਦੇ ਹੁੰਦੇ ਸੀ।
ਤੇ ਦੋਸਤੋ ਇਹਦੇ ਨਾਲ ਅੱਡੀਆਂ ਉੱਡੀਆਂ ਕੁੱਚਣ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ ਹੈ।
ਆਹ ਦੇਖੋ, ਉਵੇਂ ਦਾ ਉਵੇਂ ਹੀ ਰਹਿਣਾ ਇਹ।
ਹਾਂ, ਬਿਲਕੁਲ ਸਹੀ ਗੱਲ ਆ।
ਸਾਰੇ ਭਾਂਡੇ ਤੁਸੀਂ ਇੱਕ ਵਾਰੀ ਇਹਨੂੰ ਜਿਹੜਾ ਕਿ ਸਾਬਣ ਵਗੈਰਾ ਜਿਹੜਾ ਵੀ ਯੂਜ਼ ਕਰਦੇ ਹੋ, ਲਾਉਂਦੇ ਹੋ ਨਾ, ਸਾਰੇ ਭਾਂਡੇ ਇੱਕੋ ਵਾਰੀ ਚ ਜਿਹੜੇ ਕਿ ਧੋਤੇ ਜਾਣੇ ਆ ਵਧੀਆ।
ਸੋ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।